ਇਸ ਵੀਡੀਓ ਵਿੱਚ ਆਪਾਂ ਡੇਲੀ ਯੂਜ਼ ਹੋਣ ਵਾਲੀਆਂ ਚੀਜ਼ਾਂ ਬਾਰੇ ਬੜੇ ਇੰਟਰਸਟਿੰਗ ਸੀਕ੍ਰੇਟਸ ਸ਼ੇਅਰ ਕਰਾਂਗੇ। ਆਲਮੋਸਟ ਹਰ ਜੀਨ ਦੇ ਵਿੱਚ ਇਹ ਇੱਕ ਪੰਜਵੀਂ ਪਾਕਟ ਹੁੰਦੀ ਹੈ, ਜਿਹਨੂੰ ਆਪਾਂ ਯੂਜ਼ਲੈਸ ਸਮਝ ਲੈਂਦੇ ਹਾਂ, ਪਰ ਐਕਚੁਅਲੀ ਇਹ ਇੱਕ ਬੜੀ ਸੇਫ ਜਗ੍ਹਾ ਸੀ ਪਾਕਟ ਵਾਚ ਰੱਖਣ ਲਈ ਤੇ ਇਹ ਫੀਚਰ ਉੱਨੀ ਸੌ ਇੱਕ ਵਿੱਚ ਇੰਪਲੀਮੈਂਟ ਹੋਇਆ ਸੀ, ਪਰ ਇੱਕ ਟ੍ਰੈਡੀਸ਼ਨ ਵਜੋਂ ਹੁਣ ਤੱਕ ਚੱਲ ਰਿਹਾ ਹੈ। ਹਰ ਪੈਨ ਦੇ ਕੈਪ ਵਿੱਚ ਇੱਕ ਹੋਲ ਹੁੰਦਾ ਹੈ ਤਾਂ ਕਿ ਪੈਨ ਸਾਹ ਲੈ ਸਕੇ ਤੇ ਲੰਬਾ ਚੱਲ ਸਕੇ। ਪਰ ਨਹੀਂ, ਇਹ ਗਲਤ ਹੈ, ਬਲਕਿ ਹੋਲ ਇਸ ਲਈ ਹੁੰਦਾ ਹੈ ਕਿ ਆਪਾਂ ਸਾਹ ਲੈ ਸਕੀਏ ਇਨ ਕੇਸ ਕੈਪ ਕਿਸੇ ਦੇ ਗਲੇ ਵਿੱਚ ਫਸ ਜਾਵੇ। ਸੋ ਇਹ ਇੱਕ ਸੇਫਟੀ ਮੈਜਰ ਹੈ ਕਿ ਜਦ ਤੱਕ ਕੈਪ ਬਾਹਰ ਨਹੀਂ ਨਿਕਲਦਾ, ਬੰਦੇ ਨੂੰ ਸਾਹ ਲੈਣ ਵਿੱਚ ਪਰੇਸ਼ਾਨੀ ਨਾ ਹੋਵੇ। ਹੁਣ ਤੁਸੀਂ ਆਪਣੇ ਕੋਲ ਪਏ ਪੈਨ ਨੂੰ ਵੇਖ ਸਕਦੇ ਹੋ ਕਿ ਹੋਲ ਹੈ ਜਾਂ ਨਹੀਂ। ਅੱਜ ਦੇ ਟਾਈਮ ਕੀਬੋਰਡ ਆਪਾਂ ਸਾਰੇ ਯੂਜ਼ ਕਰਦੇ ਹਾਂ, ਪਰ F ਤੇ J ਕੀ ਉੱਪਰ ਇਸ ਉੱਭਰੇ ਹੋਏ ਮਾਰਕ ਦਾ ਕੀ ਮਤਲਬ ਹੈ? ਇਹ ਮਾਰਕ ਟਾਈਪ ਕਰਨ ਦੇ ਸਟਾਰਟਿੰਗ ਪੁਆਇੰਟ ਨੂੰ ਡਿਸਕ੍ਰਾਈਬ ਕਰਦਾ ਹੈ ਤੇ ਉੱਭਰੇ ਇਸ ਕਰਕੇ ਹੁੰਦੇ ਨੇ ਕਿ ਟਾਈਪ ਕਰਨ ਵਾਲੇ ਨੂੰ ਵਾਰ-ਵਾਰ ਕੀਬੋਰਡ ਵੱਲ ਨਾ ਦੇਖਣਾ ਪਵੇ। ਜੇ ਤੁਸੀਂ ਪਲੇਨ ਵਿੱਚ ਵਿੰਡੋ ਸੀਟ ਤੇ ਬੈਠੇ ਹੋ ਤਾਂ ਸ਼ਾਇਦ ਵਿੰਡੋ ਗਲਾਸ ਦੇ ਵਿੱਚ ਇੱਕ ਹੋਲ ਨੋਟ ਕੀਤਾ ਹੋਵੇਗਾ। ਅਸਲ ਵਿੱਚ ਇਹ ਹੋਲਸ ਪਲੇਨ ਵਿੱਚ ਏਅਰ ਪ੍ਰੈਸ਼ਰ ਮੇਨਟੇਨ ਕਰਨ ਵਿੱਚ ਹੈਲਪ ਕਰਦੇ ਨੇ ਤੇ ਵਿੰਡੋ ਵੀ ਗਲਾਸ ਦੀ ਨਹੀਂ ਬਲਕਿ ਐਕ੍ਰਿਲਿਕ ਦੀ ਬਣੀ ਹੁੰਦੀ ਹੈ। ਇਸੇ ਕਰਕੇ ਇਸ ਤੇ ਫੌਗਿੰਗ ਨਹੀਂ ਹੁੰਦੀ ਤੇ ਆਪਾਂ ਬਾਹਰ ਦਾ ਨਜ਼ਾਰਾ ਸਾਫ਼-ਸਾਫ਼ ਦੇਖ ਸਕਦੇ ਹਾਂ। ਤੇ ਸ਼ੁਰੂ ਵਿੱਚ ਪਲੇਨਸ ਵਿੱਚ ਸਕੁਅਰ ਸ਼ੇਪ ਦੀਆਂ ਵਿੰਡੋਜ਼ ਹੁੰਦੀਆਂ ਸੀ, ਜਿਨ੍ਹਾਂ ਦਾ ਗਲਾਸ ਏਅਰ ਪ੍ਰੈਸ਼ਰ ਵਿੱਚ ਬਦਲਾਅ ਆਉਣ ਤੇ ਅਕਸਰ ਹੀ ਟੁੱਟ ਜਾਂਦਾ ਸੀ। ਰਾਉਂਡ ਵਿੰਡੋਜ਼ ਪ੍ਰੈਸ਼ਰ ਨੂੰ ਈਵਨਲੀ ਡਿਸਟ੍ਰੀਬਿਊਟ ਕਰਦੀਆਂ ਨੇ, ਉਹ ਵੀ ਬਿਨਾਂ ਖੁਦ ਕਰੈਕ ਹੋਏ। ਆਪਣੇ ਚੋਂ ਬਹੁਤ ਸਾਰੇ ਲੋਕ ਕੋਲਡ ਡਰਿੰਕ can ਵਿੱਚੋਂ ਪੀਣਾ ਪਸੰਦ ਕਰਦੇ ਨੇ, ਪਰ ਡਰਾਈਵ ਜਾਂ ਟਰੈਵਲ ਕਰਦੇ ਇੱਧਰ-ਉੱਧਰ ਹਿਲਦਾ ਸਟ੍ਰॉ ਕਿਸੇ ਨੂੰ ਨਹੀਂ ਪਸੰਦ। ਕੈਨ ਦੇ ਉੱਪਰ ਇਹ ਹੋਲ ਸਟ੍ਰॉ ਹੋਲਡ ਕਰਨ ਲਈ ਹੀ ਹੁੰਦਾ ਹੈ। ਬਸ ਇਹਨੂੰ ਓਪਨਿੰਗ ਵੱਲ ਨੂੰ ਘੁਮਾ ਕੇ ਸਟ੍ਰॉ ਪਾਓ ਤੇ ਇੰਜੋਏ ਕਰੋ ਆਪਣੀ ਡਰਿੰਕ। ਨਿਊ ਸ਼ੂਜ਼ ਹਮੇਸ਼ਾ ਇਸ ਸਟ੍ਰੇਂਜ ਲੁਕਿੰਗ ਪੈਕੇਟ ਨਾਲ ਆਉਂਦੇ ਨੇ। ਇਹ ਸਿਲਿਕਾ ਜੈਲ ਹੈ ਜੋ ਹਵਾ ਵਿੱਚ ਮੋਇਸਚਰ ਨੂੰ ਰਿਡਿਊਸ ਕਰਦੀ ਹੈ ਤੇ ਸ਼ੂਜ਼ ਉੱਪਰ ਕਿਸੇ ਵੀ ਤਰ੍ਹਾਂ ਦੇ ਫੰਗਲ ਗਰੋਥ ਨੂੰ ਰੋਕਣ ਵਿੱਚ ਹੈਲਪ ਕਰਦੀ ਹੈ। ਸੋ ਨੈਕਸਟ ਟਾਈਮ ਜਦ ਵੀ ਸ਼ੂਜ਼ ਲਵੋ, ਇਸ ਕੰਮ ਦੀ ਚੀਜ਼ ਨੂੰ ਸਾਂਭ ਕੇ ਰੱਖਿਓ। ਕੀ ਪਾਣੀ ਦੀ ਐਕਸਪਾਇਰੀ ਹੁੰਦੀ ਹੈ? ਫਿਰ ਮਿਨਰਲ ਵਾਟਰ ਦੀ ਬੋਟਲ ਤੇ ਐਕਸਪਾਇਰੀ ਕਿਉਂ? ਦਰਅਸਲ ਪਾਣੀ ਦੀ ਕੋਈ ਐਕਸਪਾਇਰੀ ਨਹੀਂ ਹੁੰਦੀ, ਬਲਕਿ ਇਹ ਐਕਸਪਾਇਰੀ ਪਲਾਸਟਿਕ ਬੋਟਲ ਦੀ ਹੁੰਦੀ ਹੈ ਤੇ ਇਸ ਡੇਟ ਤੋਂ ਬਾਅਦ ਬੋਟਲ ਦੇ ਪਲਾਸਟਿਕ ਵਿੱਚੋਂ ਕੁਝ ਕੈਮੀਕਲ ਰਿਲੀਜ਼ ਹੋਣੇ ਸ਼ੁਰੂ ਹੋ ਸਕਦੇ ਨੇ, ਜੋ ਪਾਣੀ ਵਿੱਚ ਘੁਲ ਕੇ ਸਿਹਤ ਲਈ ਹਾਨੀਕਾਰਕ ਹੋਣਗੇ। ਡੋਰ ਨੌਬਸ ਆਪਾਂ ਡੇਲੀ ਯੂਜ਼ ਕਰਦੇ ਹਾਂ ਤੇ ਇਹਨਾਂ ਤੇ ਹਰ ਤਰ੍ਹਾਂ ਦੇ ਹੱਥ ਲੱਗਣ ਨਾਲ ਕਿੰਨੇ ਤਰ੍ਹਾਂ ਦੇ ਜਰਮਸ ਇਹਨਾਂ ਉੱਪਰ ਲੱਗੇ ਹੁੰਦੇ ਨੇ, ਆਪਾਂ ਸੋਚ ਵੀ ਨਹੀਂ ਸਕਦੇ। ਪਰ ਇਹੀ ਕਾਰਨ ਹੈ ਕਿ ਬਹੁਤ ਸਾਰੇ ਡੋਰ ਹੈਂਡਲਸ ਜਾਂ ਨੌਬਸ ਬਰਾਸ ਦੇ ਬਣੇ ਹੁੰਦੇ ਨੇ, ਕਿਉਂਕਿ ਬਰਾਸ ਵਿੱਚ ਐਂਟੀ ਮਾਈਕਰੋਬੀਅਲ ਇਫੈਕਟ ਹੁੰਦਾ ਹੈ ਜੋ ਜਰਮਸ ਦੀਆਂ ਕਲੋਨੀਜ਼ ਨੂੰ ਗਰੋ ਨਹੀਂ ਹੋਣ ਦਿੰਦਾ। ਤੇ ਵਰਲਡ ਦੀਆਂ ਅਜੀਬੋ-ਗਰੀਬ ਥਾਵਾਂ ਬਾਰੇ ਜਾਣਨ ਲਈ ਇਹ ਵੀਡੀਓ ਜ਼ਰੂਰ ਦੇਖੋ।